ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਜ਼ਿਲ੍ਹਾ ਫਾਜ਼ਿਲਕਾ ਦੇ ਸਰਕਾਰੀ ਰਾਸ਼ਨ ਡਿਪੂ ਜਿਨ੍ਹਾਂ ਦੀ ਕਿ ਹੁਣ ਖਾਲੀ ਅਸਾਮੀਆਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਕਿ ਵੱਖ-ਵੱਖ ਜਲਾਲਾਬਾਦ, ਘੁਬਾਇਆ, ਫਾਜ਼ਿਲਕਾ, ਅਬੋਹਰ, ਇਹਨਾਂ ਦੇ ਨਾਲ ਲੱਗਦੇ ਸ਼ਹਿਰਾਂ ਦੇ ਇੱਕ ਸੌ ਸੱਤਰ ਪਿੰਡਾਂ ਦੇ ਕੁੱਲ ਡਿਪੂਆਂ ਦੀ ਲਿਸਟ ਜਿਹੜੀ ਜਾਰੀ ਕੀਤੀ ਗਈ ਹੈ। ਕਈ ਪਿੰਡਾਂ ਦੇ ਵਿੱਚ ਚਾਰ ਡਿਪੂ ਨੇ, ਕਈਆਂ ਦੇ ਵਿੱਚ ਪੰਜ ਡਿਪੂ ਨੇ। ਸੋ ਉਹਨਾਂ ਨੂੰ ਆਪਾਂ ਕਿਵੇਂ ਲੈ ਸਕਦੇ ਹਾਂ, ਕਿਹੜੇ ਫਾਰਮ ਭਰਨੇ ਪੈਣੇ ਨੇ ਅਤੇ ਕਿੱਥੇ ਜਮ੍ਹਾਂ ਕਰਵਾਉਣੇ ਨੇ, ਇਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮੈਂ ਦੱਸਾਂਗਾ ਤੁਹਾਨੂੰ ਅਤੇ ਵੀਡੀਓ ਨੂੰ ਤੁਸੀਂ ਦੇਖਣਾ ਹੈ ਲਾਸਟ ਦੇ ਤੱਕ, ਕਿਉਂਕਿ ਹੁਣ ਜਿਹੜੇ ਸਰਕਾਰੀ ਰਾਸ਼ਨ ਡਿਪੂ ਨੇ ਉਹ ਵੀ ਸਰਕਾਰੀ ਨੌਕਰੀਆਂ ਦੀ ਤਰ੍ਹਾਂ ਪੜ੍ਹੇ ਲਿਖੇ ਲੋਕਾਂ ਨੂੰ ਹੀ ਮਿਲਣਗੇ, ਕਿਉਂਕਿ ਇਹਦੇ ਲਈ ਵੀ ਕੁਝ ਕ੍ਰਾਈਟੀਰੀਆ ਹੁਣ ਰੱਖਿਆ ਗਿਆ ਹੈ। ਜੇਕਰ ਤੁਸੀਂ ਵੀ ਆਪਣੇ ਪਿੰਡ ਵਿੱਚ ਰਾਸ਼ਨ ਡਿਪੂ ਲੈਣਾ ਹੈ ਤਾਂ ਭਰਨਾ ਪੈਣਾ ਹੈ ਫਾਰਮ, ਜਿਹਦੇ ਵਿੱਚ ਕਿ ਇੱਕ ਸੌ ਸੱਠ ਪਿੰਡ ਹੋਰ ਜਿਵੇਂ ਕਿ ਕਮਰੇ ਵਾਲਾ, ਅਰਨੀ ਵਾਲਾ, ਹਲੀਮ ਵਾਲਾ, ਚੱਕ ਬਲੋਚਾਂ, ਸੀਤੋ, ਵਰਿਆਮ ਖੇੜਾ, ਨਰਾਇਣਪੁਰ, ਹਿੰਮਤਪੁਰ, ਡੰਗਰ ਖੇੜਾ, ਆਲਮਗੜ੍ਹ ਅਤੇ ਦਾਨੇਵਾਲਾ, ਇਹਨਾਂ ਨੂੰ ਨਾਲ ਲੈ ਕੇ ਕੁੱਲ ਇੱਕ ਸੌ ਸੱਤਰ ਪਿੰਡ ਬਣਦੇ ਨੇ ਜਿਹੜੇ ਕਿ ਹੁਣ ਰਾਸ਼ਨ ਡਿਪੂ ਬਦਲੇ ਜਾਣਗੇ। ਸੋ ਜੇਕਰ ਤੁਸੀਂ ਵੀ ਇਹਨਾਂ ਪਿੰਡਾਂ ਵਿੱਚੋਂ ਕਿਸੇ ਦੇ ਵਸਨੀਕ ਹੋ ਤਾਂ ਤੁਸੀਂ ਵੀ ਇਹ ਰਾਸ਼ਨ ਡਿਪੂ ਦੇ ਲਈ ਅਪਲਾਈ ਕਰ ਸਕਦੇ ਹੋ, ਉਹ ਵੀ ਬਹੁਤ ਹੀ ਆਸਾਨੀ ਦੇ ਨਾਲ। ਤਾਂ ਚਲੋ ਦੋਸਤੋ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਕਿਹੜਾ ਫਾਰਮ ਹੈ, ਕਿਵੇਂ ਭਰਨਾ ਹੈ ਅਤੇ ਕਿੱਥੇ ਜਮ੍ਹਾਂ ਕਰਾਉਣਾ, ਇਸ ਦੀ ਸਾਰੀ ਜਾਣਕਾਰੀ ਦਿਆਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲੈਣਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਇਹ ਹੈ ਨੋਟਿਸ ਜਿਹਦੇ ਵਿੱਚ ਕੀ ਰਾਸ਼ਨ ਡਿਪੂਆਂ ਦੀ ਲਿਸਟ ਜਾਰੀ ਕੀਤੀ ਗਈ ਹੈ। ਦੇਖ ਸਕਦੇ ਹੋ ਤੁਸੀਂ, ਸੀਰੀਅਲ ਨੰਬਰ ਇੱਕ ਤੋਂ ਸ਼ੁਰੂ ਹੋ ਕੇ ਸੀਰੀਅਲ ਨੰਬਰ ਇੱਕ ਤੋਂ ਸ਼ੁਰੂ ਹੋ ਕੇ ਆਪਣੇ ਕੋਲ ਦੋ ਸੌ ਪੈਂਹਠ ਪਿੰਡ ਆਉਂਦੇ ਨੇ, ਦੋ ਸੌ ਪੈਂਹਠ ਪਿੰਡ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਸ਼ਹਿਰ ਅਲੱਗ ਨੇ। ਸੋ ਜੇਕਰ ਆਪਾਂ ਦੇਖੀਏ, ਇਹਨਾਂ ਦੇ ਵਿੱਚ ਕੁੱਲ ਇੱਕ ਤਿੰਨ ਸੌ ਚੁਹੱਤਰ ਅਸਾਮੀਆਂ ਨੇ। ਹੁਣ ਆਪਾਂ ਪੜ੍ਹਦੇ ਹਾਂ ਸ਼ੁਰੂ ਤੋਂ। ਤਾਂ ਦੇਖੋ ਜੀ, ਜਿਵੇਂ ਇੱਥੇ ਖੂਈਆਂ ਸਰਵਰ ਦੇ ਵਿੱਚ ਚਾਰ ਅਸਾਮੀਆਂ ਨੇ, ਸੀਤੋ ਦੇ ਵਿੱਚ ਵੀ ਕੁੱਲ ਚਾਰ ਡਿਪੂ ਨੇ, ਰਾਸ਼ਨ ਡਿਪੂ। ਸੋ ਇਹਨਾਂ ਦੇ ਲਈ ਅਪਲਾਈ ਕਿਵੇਂ ਕਰਨਾ ਹੈ? ਤਾਂ ਸਭ ਤੋਂ ਪਹਿਲਾਂ ਦੇਖੋ ਜੀ, ਇਹਨਾਂ ਨੂੰ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਵੰਡਿਆ ਗਿਆ। ਉਹਨਾਂ ਨੇ ਕੀ ਲਿਖਿਆ ਕਿ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਖੁਰਾਕ ਅਤੇ ਸਿਵਲ ਸਪਲਾਈ ਖਪਤਕਾਰ ਮਾਮਲੇ ਵਿਭਾਗ ਫਾਜ਼ਿਲਕਾ ਵੱਲੋਂ ਜ਼ਿਲ੍ਹੇ ਵਿੱਚ ਪੇਂਡੂ ਅਤੇ ਸ਼ਹਿਰੀ ਸਸਤੇ ਰਾਸ਼ਨ ਡਿਪੂ ਦੀਆਂ ਖਾਲੀ ਅਸਾਮੀਆਂ ਭਰਨ ਦੀ ਤਜਵੀਜ਼ ਰੱਖੀ ਗਈ ਹੈ। ਸੋ ਇਹ ਸਪਸ਼ਟ ਕੀਤਾ ਜਾਂਦਾ ਕਿ ਉਕਤ ਰਾਸ਼ਨ ਡਿਪੂਆਂ ਦੀ ਵੈਕੈਂਸੀ ਵਿੱਚ ਜੇਕਰ ਕਿਸੇ ਵੈਕੈਂਸੀ ਰਾਸ਼ਨ ਡਿਪੂ ਜ਼ਿਲ੍ਹੇ ਦੀ ਅਲਾਟਮੈਂਟ ਸੰਬੰਧੀ ਕੋਈ ਕੋਰਟ ਕੇਸ ਹੈ ਜਾਂ ਅਦਾਲਤ ਵਿੱਚ ਹੈ, ਸਟੇ ਹੋਵੇਗਾ, ਤਾਂ ਸੰਬੰਧਿਤ ਰਾਸ਼ਨ ਡਿਪੂ ਦੀ ਅਲਾਟਮੈਂਟ ਮਾਣਯੋਗ ਅਦਾਲਤ ਦੇ ਫੈਸਲੇ 'ਤੇ ਨਿਰਭਰ ਹੋਵੇਗੀ। ਰਾਸ਼ਨ ਡਿਪੂਆਂ ਪਿੰਡਾਂ ਦੀ ਵਾਈਜ਼, ਕੇਂਦਰ ਵਾਰਡ ਵਾਈਜ਼ ਖਾਲੀ ਅਸਾਮੀਆਂ ਦੇ ਵੇਰਵੇ ਸੰਬੰਧੀ ਸਮੁੱਚੀ ਜਾਣਕਾਰੀ ਵਿਭਾਗ ਦੀ ਵੈਬਸਾਈਟ 'ਤੇ ਉਪਲਬਧ ਹੈ। ਜ਼ਿਲ੍ਹਾ ਕੰਟਰੋਲ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਫਾਜ਼ਿਲਕਾ ਦਫ਼ਤਰ ਤੋਂ ਵੀ ਪ੍ਰਾਪਤ ਕੀਤੀ ਜਾ ਸਕਦੀ ਹੈ। ਬਿਨੈਕਾਰ ਆਪਣੀ ਪ੍ਰਤੀ ਬੇਨਤੀ ਮੁਕੰਮਲ ਦਸਤਾਵੇਜ਼ ਜ਼ਿਲ੍ਹਾ ਕੰਟਰੋਲ ਦਫ਼ਤਰ ਵਿਖੇ ਛੱਬੀ ਨੌ ਦੋ ਹਜ਼ਾਰ ਚੌਵੀ ਨੂੰ ਸ਼ਾਮ ਪੰਜ ਵਜੇ ਤੱਕ ਜਮ੍ਹਾਂ ਕਰਾ ਸਕਦੇ ਹਨ। ਸੋ ਉਹਨਾਂ ਨੇ ਅੱਗੇ ਵੀ ਲਿਖਿਆ ਹੈ ਕਿ ਜਿਹੜੇ ਡਿਪੂ ਹੋਲਡਰਾਂ ਨੂੰ ਪਹਿਲਾਂ ਰਾਸ਼ਨ ਡਿਪੂਆਂ ਦੇ ਲਾਇਸੈਂਸ ਜਾਰੀ ਕੀਤੇ ਜਾ ਚੁੱਕੇ ਹਨ, ਜੇਕਰ ਉਹ ਭਵਿੱਖ ਵਿੱਚ ਰਾਸ਼ਨ ਡਿਪੂ ਦਾ ਕੰਮ ਕਰਨਾ ਚਾਹੁੰਦੇ ਹਨ ਤਾਂ ਮੁੜ ਅਪਲਾਈ ਕਰਨਾ ਪਵੇਗਾ। ਪਰੰਤੂ ਸਾਲ ਦੋ ਹਜ਼ਾਰ ਤੇਈ ਦੌਰਾਨ ਇਹਨਾਂ ਦੇ ਵਿਰੁੱਧ ਫਿਰ ਇੱਕ ਕੇਸ ਅਪਲਾਈ ਹੋਇਆ ਸੀ, ਜਿਨ੍ਹਾਂ ਤੋਂ ਬਾਅਦ ਹੁਣ ਇਹਨਾਂ ਨੂੰ ਲਾਇਸੈਂਸ ਅਪਲਾਈ ਕਰਨ ਦੀ ਜ਼ਰੂਰਤ ਨਹੀਂ ਹੈ। ਉਹਨਾਂ ਦੇ ਪਹਿਲਾਂ ਜਮ੍ਹਾਂ ਕਰਵਾਏ ਬਿਨੈ ਪੱਤਰ ਹੀ ਵਿਚਾਰੇ ਜਾਣਗੇ। ਸੋ ਦੋਸਤੋ, ਵਧੇਰੇ ਜਾਣਕਾਰੀ ਲਈ ਤੁਸੀਂ food supply dot government dot in ਤੋਂ ਪ੍ਰਾਪਤ ਕਰ ਸਕਦੇ ਹੋ। ਸੋ ਇਹ ਸਾਰੀਆਂ ਆਪਣੇ ਕੋਲ ਅਸਾਮੀਆਂ ਨੇ। ਜੇਕਰ ਤੁਸੀਂ ਆਪਣੇ ਕਿਸੇ ਪਿੰਡ ਵਿੱਚ ਵਸਨੀਕ ਹੋ ਤਾਂ ਤੁਸੀਂ ਵੀ ਇਸ ਰਾਸ਼ਨ ਡਿਪੂ ਦੇ ਲਈ ਅਪਲਾਈ ਕਰ ਸਕਦੇ ਹੋ। ਅਪਲਾਈ ਕਿਵੇਂ ਕਰਨਾ? ਤੁਸੀਂ ਤੁਸੀਂ ਪਹੁੰਚਣਾ ਹੈ ਫਾਜ਼ਿਲਕਾ ਦਫ਼ਤਰ ਦੇ ਵਿੱਚ ਫੂਡ ਸਪਲਾਈ ਵਾਲੇ, ਉੱਥੇ ਜਾ ਕੇ ਤੁਹਾਨੂੰ ਫਾਰਮ ਜਮ੍ਹਾਂ ਕਰਵਾਉਣੇ ਪੈਣਗੇ ਆਫਲਾਈਨ। ਸੋ ਅੱਗੇ ਦੀ ਕਾਰਵਾਈ ਉਹ ਤੁਹਾਨੂੰ ਉੱਥੇ ਹੀ ਦੱਸਣਗੇ। ਧੰਨਵਾਦ ਦੋਸਤੋ, ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।